Bhai amritpal singh ਜੋ ਕਿ NSA ਦੇ ਤਹਿਤ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਨੇ, ਉਹਨਾਂ ਦੇ ਵਕੀਲ ਇਮਾਨ ਸਿੰਘ ਖਾਰਾ ਨੇ ਵੱਡੀ ਅਪਡੇਟ ਦਿੱਤੀ ਹੈ। ਵਕੀਲ ਇਮਾਨ ਸਿੰਘ ਖਾਰਾ bhai amritpal singh ਨੂੰ ਮਿਲਣ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਪਹੁੰਚੇ ਤਾਂ ਉਹਨਾਂ ਨੂੰ ਮਿਲਣ ਤੋਂ ਬਾਅਦ ਉਹਨਾਂ ਨੇ ਕੀ ਕਿਹਾ ਤੇ ਜੋ NSA ਦੇ ਵਿਰੁੱਧ ਪਟੀਸ਼ਨ ਪਾਈ ਗਈ ਸੀ ਤੇ ਜੋ ਉਸ ਤੇ ਬਹਿਸ ਹੋਈ ਸੀ ਤੇ ਅਗਲੀ ਕੀ ਕਾਰਵਾਈ ਹੋ ਰਹੀ ਹੈ, ਸਾਰੀ ਗੱਲਬਾਤ ਤੁਸੀਂ ਵੀ ਧਿਆਨ ਨਾਲ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਇੱਕ ਵਾਰ ਫੇਰ ਇੱਥੇ ਜੋ ਡਿਬਰੂਗੜ੍ਹ ਦੀ ਧਰਤੀ ਤੇ ਜੋ ਉਤਾਰਾ ਕਰਨ ਦਾ ਇੱਕ ਜੋ ਸੁਭਾਗਾ ਮੌਕਾ ਪ੍ਰਾਪਤ ਹੋਇਆ ਹੈ, ਤੇ ਅੱਜ ਇੱਥੇ ਸੈਂਟਰਲ ਜੇਲ੍ਹ ਡਿਬਰੂਗੜ੍ਹ ਵਿਖੇ ਵਾਰਿਸ Punjab ਦੇ ਜਥੇਬੰਦੀ ਦੇ ਸਾਰੇ ਆਗੂਆਂ ਨਾਲ ਮੁਲਾਕਾਤ ਕਰਕੇ ਤੇ ਉਹਨਾਂ ਦੀ ਜੋ ਸਾਹਸ ਭਰੀ ਗਾਥਾ ਹੈ ਕਿ ਕਿਵੇਂ ਉਹ ਇੱਥੇ ਜੋ ਔਖੇ ਹਾਲਾਤਾਂ ਦੇ ਨਾਲ ਜੋ ਜੂਝ ਰਹੇ ਨੇ, ਇਸ ਸਾਰੇ ਵਰਤਾਰੇ ਨੂੰ ਦੇਖ ਕੇ ਇੱਕ ਬੜੀ ਜ਼ਿਆਦਾ ਹੌਸਲਾ ਅਫਜ਼ਾਈ ਹੁੰਦੀ ਹੈ ਤੇ ਇੱਥੋਂ ਵਾਪਸ Punjab ਪਰਤ ਕੇ ਜੋ ਕਾਨੂੰਨੀ ਪੈਰਵਾਈ ਹੋਰ ਵੀ ਉਤਸ਼ਾਹ ਨਾਲ ਜੋ ਕਰਨ ਦਾ ਜੋ ਹੌਸਲਾ ਆਉਂਦਾ ਹੈ, ਜੋ ਸਾਹਸ ਆਉਂਦਾ ਹੈ। ਤੇ ਜੋ 18 ਦਸੰਬਰ 2023 ਦਾ ਜੋ ਮਾਨਯੋਗ Punjab ਅਤੇ ਹਰਿਆਣਾ ਹਾਈ ਕੋਰਟ ਦਾ ਆਰਡਰ ਹੈ, ਉਸ ਦੇ ਅਨੁਸਾਰ ਜੋ NSA ਵਾਲੇ ਕੇਸ ਨੇ, ਉਹਨਾਂ ਦੀਆਂ ਜੋ ਪਲੀਡਿੰਗਸ ਪੂਰੀਆਂ ਹੋ ਚੁੱਕੀਆਂ ਨੇ ਤੇ ਹੁਣ ਜੋ 18 ਜਨਵਰੀ 2023 ਹੈ, ਉਦੋਂ ਜੋ ਫਾਈਨਲ ਬਹਿਸ ਹੋਣੀ ਹੈ NSA ਵਾਲੇ ਕੇਸਾਂ ਵਿੱਚ, ਤੇ ਜੋ ਅੰਮ੍ਰਿਤਸਰ ਜੇਲ੍ਹ ਵਿੱਚ ਜੋ ਨੌਜਵਾਨ ਬੰਦ ਨੇ, ਉਹਨਾਂ ਦੇ ਕੇਸਾਂ ਦੀ ਵੀ ਜੋ ਪੈਰਵੀ ਹੈ, ਉਹ ਮਾਨਯੋਗ ਸੁਪਰੀਮ ਕੋਰਟ ਵਿਖੇ ਸ਼ੁਰੂ ਹੋਣ ਜਾ ਰਹੀ ਹੈ। ਤੇ ਇਹੋ ਸਾਰੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।